ਪੰਜਾਬ ਦੇ ਕਿਸਾਨਾਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ ਆਰਬੀਆਈ ਨੇ ਪੰਜਾਬ ਲਈ ਇੱਕ ਵੱਡਾ ਜਿਹੜਾ ਕਿ ਫੰਡ ਜਾਰੀ ਕੀਤਾ ਹੈ ਥੋਂ ਦਾ ਦੇਖੀ ਆਰਬੀਆਈ ਨੇ ਪੰਜਾਬ ਲਈ ਸੀਸੀਲ ਲਿਮਟ ਜਾਰੀ ਕੀਤੀ ਹੈ ਸੀਸੀਲ ਲਿਮਟ ਜਾਨੀ ਕਿ ਕੈਸ਼ ਕ੍ਰੈਡਿਟ ਲਿਮਿਟ ਜਾਰੀ ਕੀਤੀ ਹੈ ਚੋਨੇ ਦੀ ਖਰੀਦ ਲਈ ਲਿਮਿਟ ਜਾਰੀ ਹੋਈ ਹੈ ਕੁੱਲ 44339 ਕਰੋੜ ਤੋਂ ਵੱਧ ਦੀ ਜਿਹੜੀ ਕਿ ਸੀਸੀਆ ਲਿਮਿਟ ਜਾਰੀ ਹੋਈ ਹੈ ਸੀਸੀਆ ਲਿਮਿਟ ਜਾਰੀ ਹੋਣ ਤੋਂ ਬਾਅਦ ਸੀਮਾਨ ਦਾ ਬਿਆਨ ਵੀ ਸਾਹਮਣੇ ਹੈ ਸੀਮਾਨ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਉਹਨਾਂ ਕਹਿੰਿਆ ਕਿ ਚੋਨੇ ਦੀ ਖਰੀਦ ਲਈ ਆਰਬੀਆਈ ਵੱਲੋਂ ਸੀਸੀਆ ਲਿਮਿਟ ਜਾਰੀ ਕੀਤੀ ਗਈ ਹੈ ਕੁੱਲ 44339 ਕਰੋੜ ਤੋਂ ਜਿਹੜੀ ਕਿ ਵੱਧ ਦੀ ਲਿਮਿਟ ਜਾਰੀ ਹੋਈ ਹੈ ਅਤੇ सीसीएल जारी ਹੋਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਫਸਲ ਦੀ ਖਰੀਦ ਨਾਲ ਹੀ ਕਿਸਾਨ ਨੂੰ ਅਦਾਇਗੀ ਕਰ ਦਿੱਤੀ ਜਾਵੇਗੀ ਤੇ ਸਿੱਧੇ ਖਾਤਿਆਂ ਵਿੱਚ ਅਦਾਇਗੀ ਕੀਤੀ ਜਾਵੇਗੀ। ਤੁਹਾਨੂੰ ਦੱਸ ਦੇ ਕਿ ਵੱਡੀ ਖਬਰ ਹੈ ਜਿਹੜੀ ਕਿ ਕਿਸਾਨਾਂ ਨਾਲ ਤੇ ਪੰਜਾਬ ਨਾਲ ਜੁੜੀ ਹੋਈ ਹੈ। RBI ਨੇ ਪੰਜਾਬ ਲਈ CC लिमिट ਜਾਰੀ ਕੀਤੀ ਹੈ। ਤੁਹਾਨੂੰ ਦੱਸ ਦੇ ਕਿ ਇਸ ਨਾਲ ਪੰਜਾਬ ਸਰਕਾਰ ਤੇ ਕਿਸਾਨਾਂ ਦੀ ਅੱਧੀ ਤੋਂ ਬਾਅਦ ਚਿੰਤਾ ਖਤਮ ਹੋ ਗਈ ਹੈ। ਝੋਨੇ ਦੀ ਖਰੀਦ ਜਦੋਂ ਕਿ ਮੰਡੀਆਂ ਵਿੱਚ ਹੋਵੇਗੀ ਤਾਂ ਉਸ ਤੋਂ ਬਾਅਦ ਸਰਕਾਰ ਨੂੰ ਜਾਂ ਕਿਸਾਨਾਂ ਨੂੰ ਇਹ ਚਿੰਤਾ ਨਹੀਂ ਰਹੇਗੀ ਕਿ ਅਦਾਇਗੀ ਕਿਸ ਤਰ੍ਹਾਂ ਹੋਵੇਗੀ ਸਰਕਾਰ ਤੁਰੰਤ ਹੀ ਅਦਾਇਗੀ ਕਰ ਸਕੇਗੀ ਤੇ ਕਿਸਾਨਾਂ ਦੇ ਖਾਤਿਆਂ ਵਿੱਚ ਹੀ ਸਿੱਧੀ ਜੜੀ ਕੇ ਅਦਾਇਗੀ ਕਰ ਦਿੱਤੀ ਜਾਵੇਗੀ ਇਹ ਜਿਹੜਾ ਕਿ ਫੰਡ ਸੀਸੀਐਲ ਕ੍ਰੈਡਿਟ ਲਿਮਿਟ ਜਿਹੜੀ ਕੀ ਹੈ RBI ਵੱਲੋਂ ਜਾਰੀ ਕੀਤੇ ਗਏ ਇਸ ਨਲ ਕਿਸਾਨਾਂ ਤੇ ਪੰਜਾਬ ਸਰਕਾਰ ਨੂੰ ਇੱਕ ਬਹੁਤ ਵੱਡਾ ਲਾਭ ਹੋਵੇਗਾ ਤੇ ਅੱਧੀ ਚਿੰਤਾ ਵੀ ਖਤਮ ਹੋ ਗਈ ਕਿਉਂਕਿ ਕਿਸਾਨਾਂ ਨੂੰ ਫਸਲ ਵੇਚਣ ਤੋਂ ਬਾਅਦ ਤੁਰੰਤ ਹੀ ਉਹਨਾਂ ਦੀ ਜਿਹੜੀ ਕੀ ਬਣਦੀ ਰਾਸ਼ੀ ਬਕਾਇਆ ਰਾਸ਼ੀ ਜੋ ਵੀ ਹੈ ਉਹਨਾਂ ਨੂੰ ਤੁਰੰਤ ਮਿਲ ਜਾਵੇਗੀ। ਬਿਅਰ ਰਿਪੋਰਟ ਚੜ੍ਹਦੀ ਕਲਾ ਟਾਈਮ ਟੀਵੀ